ਤੇ ਸਾਧ ਸੰਗਤ ਜੀ, ਮੇਰੀ ਮਦਦ ਕਰੋ। ਮੈਂ ਬਹੁਤ ਗਰੀਬ ਹਾਂ, ਘਰ ਦਾ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਡਿਆ ਜੀ। ਮੇਰੇ ਘਰ ਦੇ ਵਿੱਚ ਚਾਰ ਮਰੀਜ਼ ਵਾ। ਮੇਰੀ ਮਾਤਾ ਦਾ ਚੂਲਾ ਟੁੱਟਾ, ਮੇਰੀ ਘਰ ਵਾਲੀ ਵੀ ਸ਼ੂਗਰ ਦੀ ਮਰੀਜ਼ ਆ, ਉਹਦੇ ਪੈਰ ਖਰਾਬ ਆ ਜੀ, ਤੇ ਮੈਂ ਵੀ ਸ਼ੂਗਰ ਦਾ ਮਰੀਜ਼ ਆ। ਮੇਰਾ ਬੱਚਾ ਕਿਡਨੀਆਂ ਦਾ ਪੇਸ਼ੈਂਟ ਆ ਜੀ, ਦੋਵੇਂ ਕਿਡਨੀਆਂ ਖਰਾਬ ਆ। ਛੋਟੀ ਜਿਹੀ ਬੱਚੀ ਆ ਜੀ ਮੇਰੀ ਪੋਤੀ ਚਾਰ ਸਾਲ ਦੀ, ਇੱਕੋ ਹੀ ਬੱਚਾ ਵਾ ਜੇ ਮੇਰੇ ਬੱਚੇ ਦਾ। ਮੇਰੇ 'ਤੇ ਕਿਰਪਾ ਕਰੋ, ਰਹਿਮ ਕਰੋ, ਮੇਰੇ ਬੇਟੇ 'ਤੇ ਦਇਆ ਰਹਿਮ ਤਰਸ ਕਰੋ, ਤਰਸ ਖਾ ਕੇ ਮੇਰੇ ਬੇਟੇ 'ਤੇ ਮੈਨੂੰ ਥੋੜ੍ਹੀ ਬਹੁਤੀ ਮਾਇਆ ਥੋੜ੍ਹੀ ਥੋੜ੍ਹੀ ਭੇਜੋ ਤਾਂ ਕਿ ਮੈਂ ਆਪਣੇ ਬੱਚੇ ਦੀ ਕਿਡਨੀ ਬਦਲਾ ਸਕਾਂ। ਇਹ ਮੌਕਾ ਮੇਰੇ ਹੱਥੋਂ ਨਾ ਜਾਣ ਦਿਓ। ਵਾਹਿਗੁਰੂ ਤੁਹਾਡਾ ਸਾਰਿਆਂ ਦਾ ਭਲਾ ਕਰੇ ਸੱਚੇ ਪਾਤਸ਼ਾਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਥੋੜੀ ਜਿਹੀ ਘਰ ਦੀ ਮੁਸ਼ਕਲ, ਕਿੱਦਾਂ ਗੁਜ਼ਾਰਾ ਚੱਲਣ ਡਿਆ ਤੇ ਕੀ ਕੀ ਹੋਇਆ, ਦੱਸ ਸਕਦੇ ਹੋ?
ਬਿਲਕੁਲ ਜੀ, ਜ਼ਰੂਰ ਦੱਸੂਗਾ।
ਹਾਂਜੀ।
ਤੇ ਗੁਜ਼ਰ ਬਸਰ ਤੇ ਬਾਬਾ ਜੀ ਇਦਾਂ ਹੀ ਆ, ਤੁਹਾਨੂੰ ਪਤਾ ਜਦੋਂ ਕੋਈ ਕਮਾਈ ਦਾ ਸਾਧਨ ਨਹੀਂ ਆ ਤੇ ਜਿਹੜੇ ਕੋਲ ਸੀਗੇ ਉਹ ਖਰਚੀ ਜਾਂਦੇ ਆ।
ਹੂੰ ਹੂੰ
ਰੋਜ਼ ਦਵਾਈ ਦਾਰੂ ਇਹਦਾ ਟੈਸਟ ਚਾਲੀ ਚਾਲੀ ਹਜ਼ਾਰ ਰੁਪਈਏ ਦੇ ਇਹਦੇ ਟੈਸਟ ਦੋ ਤਿੰਨ ਹੋਏ ਦੋਵਾਂ ਭੈਣ ਭਰਾਵਾਂ ਦੇ, ਇਹਨਾਂ ਕਿਡਨੀ ਦੇਣੀ ਇੱਕ ਦੂਜੇ ਨੂੰ।
ਹੂੰ ਹੂੰ
ਤੇ ਬਾਕੀ ਉੱਥੇ ਡਾਇਲਸਿਸ ਦਾ ਰੋਜ਼ ਸੋਲਾਂ ਸਤਾਰਾਂ ਸੌ ਰੁਪਈਆ ਗੱਡੀ ਦਾ ਦਿੰਦਾ ਮੈਂ, ਉਹ ਦਵਾਈਆਂ ਦੇ ਪੈਸੇ ਪਾ ਕੇ ਛੇ ਸੱਤ ਹਜ਼ਾਰ ਰੁਪਈਆ ਡਾਇਲਸਿਸ ਦਾ ਵਾਹਿਗੁਰੂ ਜੀ ਮੇਰਾ ਉਹ ਖਰਚਾ ਹੋ ਜਾਂਦਾ ਜਿੱਥੋਂ ਵੀ ਜਾਂਦਾ ਵਾ।
ਹੂੰ ਹੂੰ
ਤੇ ਗੁਜ਼ਾਰਾ ਬੜਾ ਮੁਸ਼ਕਲ ਵਾ ਜੀ। ਜੇ ਕਈ ਵਾਰੀ ਘਰ 'ਚ ਕੁਝ ਹੁੰਦਾ ਵਾ ਠੀਕ ਆ, ਨਹੀਂ ਤੇ ਚਾਹ ਵੀ ਕਈ ਵਾਰੀ ਉੱਦਾਂ ਆ ਦੇਈਦਾ, ਕੋਈ ਗੱਲ ਨਹੀਂ ਇੱਦਾਂ ਹੀ ਦੇ ਦਿਓ।
ਚਲੋ ਬਾਬਾ ਜੀ, ਟੈਨਸ਼ਨ ਨਾ ਲਓ। DHAN GURU RAMDAS ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਤੁਸੀਂ ਬੈਠੇ ਜੇ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਤੇ ਉਹਨਾਂ ਨੇ ਕਿਰਪਾ ਕਰਨੀ ਹੈ। ਗੁਰੂ ਘਰ ਜਾ ਕੇ ਅਰਦਾਸ ਕਰਿਆ ਕਰੋ, ਸੁੱਖ ਮੰਗਿਆ ਕਰੋ, ਸਭ ਕੁਝ ਹੋ ਜਾਏਗਾ ਠੀਕ।
ਜਾਈਦਾ ਵਾ ਜੀ, ਜਾਈਦਾ ਮਹਾਰਾਜ।
ਪਾਪ ਧੁੱਪ ਜਾਂਦੇ ਜਿਹੜੇ ਕਿਤੇ ਕੀਤੇ ਵੀ ਹੋਣਗੇ।
ਬਿਲਕੁਲ, ਮੈਂ ਤੇ ਆਪ ਕਹਿੰਦਾ ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ।
ਹਾਂਜੀ ਬਾਬਾ ਜੀ, ਬਹੁਤੇ ਮਾੜੇ ਕਰਮ ਕੀਤੇ।
ਸਾਡਾ ਸਾਰਾ ਪਰਿਵਾਰ, ਮੇਰੀ ਘਰ ਵਾਲੀ, ਮੈਂ ਖੇਜਾਂ ਮੈਂ ਇਹਨਾਂ ਨੂੰ ਸਾਂਭਦਾ ਸਾਂਭਦਾ ਪਹਿਲਾਂ ਆਪਣੀ ਮਾਤਾ ਨੂੰ ਟੱਟੀ ਪਿਸ਼ਾਬ ਕਰਨਾ, ਫਿਰ ਇਹਨੂੰ ਕਰਨਾ।
ਘਰ ਬਾਹਰ ਬੱਚਾ ਸਾਰਾ।
ਉੱਥੇ ਕਈ ਵਾਰੀ ਇਹ ਕੁੜੀ ਨੂੰ ਤਿਆਰ ਕਰਨ ਡਈ ਹੁੰਦੀ ਮੇਰੀ ਨੂੰਹ।
ਹੂੰ ਹੂੰ ਔਖਾ ਗੁਜ਼ਾਰਾ ਚੱਲਦਾ, ਸਾਰੀ ਤੁਸੀਂ ਸੇਵਾ ਕਰਦੇ।
ਆਪ ਹੀ ਸਾਰਾ ਕੁਝ ਕਰਦਾ ਜੀ, ਮੈਂ ਹੀ ਕਰਦਾ ਜੀ, ਇਹਦੇ ਨਾਲ ਹੀ ਮੈਂ ਹੀ ਜਾਣਾ ਜਿੱਥੇ ਜਾਣਾ, ਬੱਚਾ ਵਾ ਮੇਰਾ।
ਹੂੰ ਚਲੋ ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਕਿ ਤਰਸ ਦੇ ਆਧਾਰ ਤੇ ਤਰਸ ਕਰਕੇ ਹੀ ਦਸ, ਵੀਹ, ਪੰਜਾਹ, ਸੌ, ਪੰਜ ਸੌ ਜਿੱਦਾਂ ਪਹਿਲਾਂ ਸੇਵਾ ਕੀਤੀ ਉਦਾਂ ਹੀ ਇਹ ਵੀਰ ਦੀ ਸੇਵਾ ਕਰ ਦਿਓ ਕਿ ਇਹ ਵੀਰ ਆਪਣਾ ਸਹੀ ਸਲਾਮਤ ਕਿਡਨੀ ਟ੍ਰਾਂਸਪਲਾਂਟ ਆ ਕੇ ਘਰ ਆਵੇ ਤੇ ਤੁਹਾਨੂੰ ਅਸੀਂ ਫੇਰ ਸਾਰੀ ਵੀਡੀਓ ਦੱਸਾਂਗੇ ਕਿ ਪਰਿਵਾਰ ਕਿੰਨਾ ਖੁਸ਼ ਹੈ ਇਸ ਟਾਈਮ ਜਦੋਂ ਵੀਰ ਠੀਕ ਹੋ ਜਾਏਗਾ।
ਇਹ ਵਾਹਿਗੁਰੂ ਜੀ ਬੇਨਤੀ ਹੈ ਜੀ, ਮੈਨੂੰ ਸਾਰੇ ਆਖ ਦਿੰਦੇ ਆ ਤੂੰ ਫਿਕਰ ਨਾ ਕਰ, ਜਿੱਦਣ ਇਹਦੀ ਕਿਡਨੀ ਬਦਲ ਗਈ ਤੇਰਾ ਬੱਚਾ ਚੰਗਾ ਹੋ ਜਾਣਾ ਵਾ। ਤੇ ਸਾਧ ਸੰਗਤ ਜੀ ਮੇਰੀ ਬੇਨਤੀ ਹੈ ਆਪਦੇ ਚਰਨਾਂ 'ਚ, ਇੱਕ ਵਾਰੀ ਮੇਰੀ ਮਦਦ ਕਰੋ, ਮੇਰਾ ਬੱਚਾ ਉੱਠ ਕੇ ਆਪਣਾ ਕੰਮ ਧੰਦਾ ਕਰੇ, ਅਸੀਂ ਵੀ ਕਿਸੇ ਦੀ ਸੇਵਾ ਕਰ ਸਕੀਏ।
ਕੋਈ ਨਹੀਂ ਬਾਬਾ ਜੀ, ਚਿੰਤਾ ਨਾ ਕਰੋ ਤੁਸੀਂ, ਬਾਬਾ ਨਾਨਕ ਕਿਰਪਾ ਕਰੇਗਾ। ਠੀਕ ਹੈ ਜੀ, ਸੇਵਾ ਹੀ ਕਰਨੀ ਤੁਸੀਂ ਕਹਾ ਮੁੰਡਾ ਠੀਕ ਹੋ ਗਿਆ ਤੇ ਫੇਰ ਕੰਮ ਕਰੇਗਾ, ਉਦਾਂ ਹੀ ਅੱਗੇ ਸੇਵਾ ਜਿਹੜੀ ਚੱਲੂਗੀ, ਟੈਨਸ਼ਨ ਨਾ ਲਓ ਤੁਸੀਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।